ਕੋਈ ਨਹੀਂ ਚੂਚੂ ਆ ਜਾ ਸਵੇਰੇ ਤੇਰੀ ਮੈਂ ਲਾਉਂ ਕਲਾਸ ਚੂਚੂ। ਵਿਆਹ ਕੇ ਆਈ ਸੀ ਉਦੋਂ ਆਪਾਂ ਰੈਂਟ ਤੇ ਰਹਿੰਦੇ ਸੀ। ਇਹਨਾਂ ਨੇ ਹੁਣ ਕਮੈਂਟ ਕਰਿਆ ਹੈ ਕਿ ਤੁਸੀਂ ਹੋਮ ਟੂਰ ਵਲੌਗ ਬਣਾਓ। ਇਹ ਸਾਡਾ ਛੋਟਾ ਘਰ ਹੈ ਗਾਇਸ ਵੱਡਾ ਘਰ ਬਾਅਦ ਚ ਦਿਖਾਵਾਂਗੇ। ਠੀਕ ਹੈ।
So hey guys welcome back to channel Aman Cheema vlogs ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਹੈ। ਤੇ ਦੋਸਤੋ ਮੈਂ ਹੁਣ ਮੰਮੀ ਦੀ ਅੱਖ ਭੰਨਤੀ।
ਹੋਰ ਤੂੰ ਕਰ ਕੀ ਸਕਦਾ ਮੈਂ?
ਅੱਖ ਬੰਨਦੀ
ਆ ਦੇਖੀ ਆ ਪਲੱਗ ਕੱਢ ਕੇ ਮੇਰੀ ਅੱਖ ਤੇ ਮਾਰਿਆ ਭਗਾ ਕੇ ਆਹ। ਪਾਗਲ ਕਿਸੇ ਥਾਂ ਦਾ। ਪਾਣੀ ਲੈ ਕੇ ਆਇਆ ਗਾਇਸ ਚੂਚੂ ਪਾਣੀ ਲੈ ਕੇ ਆਇਆ।
ਚੂਚੂ ਤੁਹਾਨੂੰ ਦੱਸਣਾ ਨਹੀਂ ਪਰ ਕੌਣ ਆ।
ਅ ਪਰ ਚੂਚੂ ਦਿਖਾਉਣਾ ਨਹੀਂ ਅਸੀਂ
ਚੂਚੂ ਮੇਰੇ ਨਾਲ ਖੜਾ ਚੂਚੂ ਇਹ ਚਪੇੜ ਵੱਜੀ ਆ।
ਤੇਰੇ ਛਿੱਤਰ ਪੈ ਜਾਣੇ ਮਨਿੰਦਰ। ਤੈਨੂੰ ਮੈਂ ਦੱਸਾਂ ਗੱਲ।
ਟਾਈਮ ਆ ਤੇ ਗਾਇਸ ਤੁਹਾਨੂੰ ਚੂਚੂ ਵੀ ਦਿਖਾਵਾਂਗੇ ਕਿਹੜਾ ਵਾ।
ਚੂਚੂ ਵੀ ਦਿਖਾ ਦਾਂਗੇ ਤੇ ਚੂਚੀ ਵੀ ਦਿਖਾ ਦਾਂਗੇ।
ਫਿਰ ਅੰਬਰ ਕੱਲਾ ਹੀ ਆ
ਆ ਲੈ ਪੁੱਤ ਅੰਦਰ ਹੀ ਰੱਖ ਦੇ।
ਉਹ ਅੰਦਰ ਰੱਖ ਲਾ
ਰਫੈਲੋ
ਵੈਲੋ ਵੈਲੋ।
ਇਹ ਰੀਤ ਉਰੇ ਅੰਦਰ ਆ ਕੇ ਤੇ ਤੈਨੂੰ ਪਤਾ ਨਹੀਂ ਲੱਗਦਾ ਰੀਤ।
ਚੂਚੂ ਆ ਚੂਚੂ।
ਰੀਤ ਮੈਨੂੰ ਪਤਾ ਲੱਗਦਾ ਰੀਤ
ਚੂਚੂ ਗਾਇਸ ਮੈਂ ਢੋਲਕੀ ਲੈ ਕੇ ਚੱਲਾਂ।
ਚੂਚੂ ਆ। ਮੰਗਣ
ਮੰਗਣ ਮੇਰੇ ਜੋਗੇ ਮੰਗ ਲਈ।
ਓਏ ਵੀਰੇ ਯਾਰ ਵੀਰ ਬਣ ਕੇ ਐਕਟਿਵਾ ਸਹੀ ਕਰਕੇ ਲਾ ਦੇ ਲੰਗਣਾ
ਗਾਇਸ
ਗਿੰਨੀ ਲਾਈ ਯਾਰ ਐਕਟਿਵਾ ਸਹੀ ਕਰਕੇ।
ਔਖਾ ਲੱਗਦਾ ਭਰਾਵਾ
ਗਿੰਨੀ ਲਾ ਦੇ ਸਹੀ ਕਰਕੇ ਐਕਟਿਵਾ ਚਾਬੀ ਦੇਖ ਲਾ।
ਕਿੱਥੇ ਲੱਗੀ ਐਕਟਿਵਾ
ਲਾ ਦੇ ਫਿਰ ਆਦੇ ਮੰਗਣਾ ਵਿਸਕਾਰ ਦੀ ਲਾਈ ਪਈ ਨਾ ਇੱਧਰ ਨੂੰ ਉੱਪਰ ਇੱਧਰ
ਆਹ ਆਪਣੇ ਵਾਲੀ ਕਾਲੀ ਐਕਟਿਵਾ।
ਲਿਆਓ ਆ ਲਓ
ਸਾਰੀ ਐਕਟਿਵਾ।
ਉਹ ਦੇਖੀ ਚਾਬੀ ਕਿੱਥੇ ਪਈ ਯਾਰ ਮੈਂ ਚਾਬੀ ਰੱਖ ਕੇ ਭੁੱਲ ਗਿਆ।
ਆਈ ਸਹੀ ਕਰਦਾ ਮੇਰਾ ਵੀਰਾ।
ਬਾਕੀ ਤੈਨੂੰ ਕੋਈ ਸੀਟੀ ਆਉਂਦੀ ਹੈ
ਪਤਾ ਨਹੀਂ ਕਿੱਥੇ
ਓਏ ਚੂਚੇ ਯਾਰ ਚਾਬੀ ਗੁੰਮ ਗਈ ਲੱਭੀ। ਤਾਂ ਦੋਸਤੋ ਆਪਾਂ ਚੈਲੰਜ ਕਰਦੇ ਪਏ ਆ ਨੂਰ ਦੇ ਨਾਲ ਵੀ ਕਿਹੜਾ ਪਹਿਲਾ ਅੱਖਾਂ ਚਮਕਾਉਂਦਾ ਵਾ 10-10 ਰੁਪਏ ਦੀ ਲੱਗੀ ਸ਼ਰਤ ਕੁਰਕੁਰੇ ਦੀ ਮੇਰੀ ਤੇ ਨੂਰ ਦੀ ਨੂਰ ਖਵਾਊਗੀ ਜਾਂ ਮੈਂ ਖਵਾਊਂਗਾ ਦੇਖਦੇ ਆ, ਚੱਲ।
ਇੱਧਰ ਇੱਧਰ ਦੇ
ਦੋਸਤੋ ਟਾਈਮਰ ਟਾਈਮ ਸਟਾਰਟ ਹੋਣ ਲੱਗਾ।
ਰੁਕ ਜਾ ਕਹਿੰਦੀ ਟਾਈਮਰ ਸਟਾਰਟ
ਇਹ ਸਟਾਰਟ।
ਚੀਨ ਤਪਾਕ ਦਮ ਦਮ।
ਚੁੱਪ ਕਰ ਜਾ ਵੀਰੇ। ਉਹ ਮੈਂ ਇੱਧਰ
ਦੋਸਤੋ ਮਾਮਲਾ ਬਹੁਤ ਇੰਟੈਂਸ ਆਊਟ ਆਊਟ
ਆਊਟ ਹੋ ਗਈ
9 ਸੈਕਿੰਡ ਤੂੰ ਦਿਖਾ ਆਪਦਾ 9 ਸੈਕਿੰਡ ਤੇ ਰੁਕ ਗਈ ਤਾਂ।
ਆਇਆ ਮੇਰੇ ਨਾਲ ਆਇਆ ਬੱਬਾ। ਆ ਜਾ ਆ ਜਾ ਤੂੰ ਤੂੰ ਵੀ ਕਰ ਲਾ ਦੀ ਇੱਛਾ ਪੂਰੀ ਕਰ ਲਾ ਰਾਂਝਾ ਰਾਈ
ਮੈਂ ਨਾਲ ਆਇਆ।
ਇਸ ਤੋਂ ਬਾਅਦ ਮੈਂ ਵੀ ਆ
ਹੁਣ ਕਰਿਓ ਸਟਾਰਟ
ਇਕੱਠੇ ਹੋਵਾ ਅੱਗੇ ਹੋਵਾ ਮਾੜਾ ਜਿਹਾ।
ਬਾਈ ਇਸ ਤੋਂ ਬਾਅਦ ਮੈਂ ਨੰਨੇ ਮੇਰੇ ਪਿੱਛੇ ਲੱਗਦਾ ਮੇਰੇ ਪਿੱਛੇ ਮੇਰੇ ਪਿੱਛੇ ਲੱਗ ਉਹ ਦੇਖੀ ਇੱਧਰ ਇੱਧਰ ਦੇਖੀ ਲੈਣ ਬਣਾਈ ਬਣਾਈ ਹੋਈ ਹੈ, ਬਾਰੀ ਬਾਰ ਸੰਧੂ ਵੀਰੇ ਨਾਲ ਕਰਾਂਗੇ
ਵਾਰੀ ਵਾਰੀ ਗਾਇਸ ਗਾਇਸ ਨਹੀਂ ਗਾਇਸ ਲਾਈਨ ਬਣ ਗਈ ਇੱਕ ਬੰਦੇ
ਸੰਧੂ ਪਿੱਛੇ ਲੱਗੋ ਸੰਧੂ ਤਾਂ ਆਊਟ ਆ
ਸੰਧੂ ਪਿੱਛੇ ਲੱਗੋ ਸੰਧੂ ਪਿੱਛੇ ਲੱਗੋ ਸੰਧੂ ਪਿੱਛੇ ਲੱਗੀ
ਨਾਲ। ਚੱਲ ਨੂਰ ਸੰਧੂ ਪਿੱਛੇ।
ਚੱਲ ਚਲੋ ਤੇ ਤਾਂ ਦੋਸਤੋ ਆਪਾਂ ਨੂਰ ਨਾਲ ਖੇਡ ਚੁੱਕੇ ਇਹਨਾਂ ਨਾਲ ਬਾਅਦ ਚੋਂ ਖੇਡਦੇ ਆ।
ਗਾਇਸ ਇੱਧਰ ਲਾਈਨ ਲੱਗ ਗਈ ਪ੍ਰੈਕਟਿਸ।
ਅੰਦਰ ਚੱਲ ਕੇ ਤਾਂ ਤੁਹਾਨੂੰ ਮਿਲਦੇ ਆ ਬਾਅਦ ਚੋਂ ਆਪਾਂ। ਦੋਸਤੋ ਖੇਡਣ ਦਾ ਪਲਾਨ ਆਪਣਾ ਕੈਨਸਲ ਹੋ ਚੁੱਕਿਆ ਤੇ ਅਸੀਂ ਤਾਂ ਅੱਖਾਂ ਖੇਡਦੇ ਸੀ ਅੱਖਾਂ ਅੱਖਾਂ ਨਾਲ।
ਕੀ ਖੇਡਣ ਲੱਗੇ? ਕਿਵੇਂ ਅੱਖਾਂ ਅੱਖਾਂ ਅੱਛਾ।
ਅੱਖਾਂ ਅੱਖਾਂ ਐ ਨਹੀਂ ਕਰਨੀਆਂ ਸੀਗੀਆਂ।
ਆਪਾਂ ਕੱਲ ਨੂੰ ਖੇਡਾਂਗੇ ਠੀਕ ਹੈ?
ਠੀਕ ਹੈ।
ਕੱਲ ਨੂੰ ਆਪਾਂ ਗੇਮ ਖੇਡਣੀ ਹੈ ਨਾ ਕੱਲ ਨੂੰ ਗੇਮ ਦਾ ਵਲੌਗ ਆਊਗਾ ਦੇਖਾਂਗੇ ਕੌਣ ਜਿੱਤਦਾ।
ਹਾਂ ਅੱਲਾ ਫਲੋਤੀ ਗੱਲ ਦੋਸਤੋ ਦੇਖੋ ਸਾਡੀ ਕੁੜੀ ਭੋਰਾ ਕੰਮ ਨਹੀਂ ਕਰਦੀ। ਤੇ ਚੂਚੇ ਦੇਖ ਲੈ ਮੈਂ ਰੋਟੀ ਖਵਾਉਣਾ ਉਹਨੂੰ।
ਚੂਚਾ ਜਦੋਂ ਆ ਗਿਆ ਚੂਚੇ ਨੂੰ ਵੀ ਖਵਾਉਣੀ ਪਿਆ ਕਰ।
ਨਸ਼ੇ ਮੈਨੂੰ ਕਹਿੰਦਾ ਮੈਨੂੰ ਲੱਗਿਆ ਫਿਰ ਕਹੂਗਾ ਚੂ ਚੂਚੂ
ਜਦੋਂ ਚੂਚਾ ਨਹੀਂ ਚੂਚੂ ਚੂਚੂ ਜਦੋਂ ਆ ਗਿਆ ਨਾ
ਹੁਣ ਵੀ ਨਾਲ ਵਾਦਾ ਕਰਾਂਗੇ।
ਜਾ ਤੂੰ ਪਹਿਲਾਂ ਉਹ ਕਰ ਗੇਟ ਬੰਦ ਕਰਕੇ ਉਹਦੀ ਹਵਾ ਚੱਲਦੀ ਹੈ ਬਾਹਰ।
ਕੀ ਹੂੰ
ਨਾਲੇ ਕੱਪੜੇ ਰੀਤ ਨੂੰ ਬੁਲਾ ਉਹਨੂੰ ਕਿ ਲਾ ਕੇ ਅੰਦਰ ਰੱਖ ਕੇ ਆ।
ਤੁਸੀਂ ਰੋਟੀ ਇੰਜੋਏ ਕਰੋ ਆਪਣੀ।
ਰੋਟੀ ਖਾਣ ਲੱਗਿਆ ਮੈਨੂੰ ਭੁੱਖ ਬਹੁਤ ਲੱਗੀ ਸੀ ਯਾਰ। ਚਾਹ ਹੈਗੀ ਆ ਘੱਟ ਕੁ ਜਮਾ ਹੀ ਨਹੀਂ
ਨਾ ਤੇ ਚਲੋ ਨਾ ਮੈਂ ਪੀਣੀ ਹੈ ਮੈਂ ਪੀਤੀ ਨਹੀਂ।
ਰੀਤ ਨੂੰ ਬੁਲਾ ਕੇ ਬਣਵਾ ਦੇ ਯਾਰ।
ਤੇ ਚਲੋ ਦੋਸਤੋ ਮੈਂ ਹੁਣ ਖਾਣਾ ਤੇ ਚਲੋ ਦੋਸਤੋ ਮੈਂ ਵੀ ਰੋਟੀ ਖਾਣਾ ਫਿਰ ਮਿਲਦੇ ਤੁਹਾਨੂੰ।
ਆਹ ਠੰਡੀ ਪਈ ਹੈ ਸਬਜ਼ੀ।
ਦੋਸਤੋ ਮੰਮੀ ਇੱਥੇ ਬੈਠੇ ਹੋਏ ਨੇ ਰੀ ਸਾਡੀ ਆਲਟੀ ਆ ਬੈਠੀ ਨੂੰ ਤਾਂ ਗਿੰਨੀ ਸਾਡਾ
ਬੈਠੀ ਆ ਪਈ ਆ ਆਹ ਕੌਣ ਬੈਠਾ ਵਾ?
ਗਿੰਨੀ।
ਇਹ ਪ੍ਰਗਟ ਹੁੰਦਾ।
ਇਹ ਗਿੰਨੀ ਕਿਉਂ ਵਾ?
ਇਹ ਪ੍ਰਗਟ ਹੁੰਦਾ ਪ੍ਰਗਟ।
ਉਹ ਗਿੰਨੀ ਕਿਉਂ ਹੀ ਹੁੰਦਾ ਨਾ?
ਐਵੇਂ ਗਗਨ ਹੁੰਦਾ ਵਾ।
ਗਿੰਨੀ ਵੀ ਹੁੰਦਾ ਨਾ?
ਦੋਨੋਂ ਹੁੰਦੇ ਆ ਮੈਂ ਦੋਨੋਂ ਬ੍ਰਾਂਡ ਖੋਲੇ ਹੋਏ ਆ ਗਾਇਸ
ਗਗਨ ਹੁੰਦਾ ਵਾ।
ਮੈਂ ਦੋਨੇ ਭਰਾ।
ਗਾਇਸ ਦੋਨੋਂ ਬ੍ਰਾਂਡ ਆ ਇੱਕ ਦੇਸੀ ਘਿਓ ਇੱਕ ਗਗਨ ਡਾਲਡਾ ਘਿਓ।
ਡਾਲ ਦਾ ਹਾਂ
ਇੱਕ ਇੱਕ ਗਗਨ ਤੇ ਡਾਲ ਗਿੰਨੀ ਕਿਉਂ ਇਕੱਠਾ ਹੀ ਆ ਸਾਰਾ ਕੁਝ ਹੀ ਆ ਇਹ।
ਗਿੰਨੀ ਨੀ ਹੁੰਦਾ ਹੈਗਾ, ਗਿੰਨ- ਗਗਨ ਹੁੰਦਾ ਗਗਨ ਕਿਉਂ ਤੇ ਡਾਲ
ਦਾੜਲਾ
ਦਾ
ਡਾਲਡਾ ਡਾਲਡਾ।
ਇਹ ਕਿਉਂ ਕਿਤੋਂ ਵਿੱਚ ਵਿੱਚ ਸਿੱਟ ਤਿਲਕ ਗਿਆ। ਯਾਰ ਕੱਲ ਨੂੰ ਘੈਂਟ ਜਿਹਾ ਵਲੌਗ ਬਣਾਉਣਾ ਵਾ।
ਬੜਾ ਸੋਹਣਾ ਕੱਲ ਨੂੰ ਕੁਝ ਇੰਟਰਸਟਿੰਗ ਜਿਹਾ ਕਰਾਂਗੇ
ਕੱਲ ਕੀ ਵਾਰ ਆ
ਦੋਸਤੋ
ਕੱਲ ਨੂੰ ਸ਼ਨੀਵਾਰ ਆ।
ਕੱਲ ਸ਼ਨੀਵਾਰ ਆ ਹਾਂ ਸ਼ਨੀਵਾਰ ਘੰਟੇ ਆ ਬਾਬਾ
ਪੇਪਰ ਆ ਕੱਲ ਪੇਪਰ ਆ ਕੱਲ
ਛੁੱਟੀ ਆ ਅੰਮਾ?
ਕਿਹਨੂੰ?
ਕਰ
ਮੈਨੂੰ ਤਾਂ ਹਰ ਹਰ
ਪੇਪਰ
ਪੰਜਾਬੀ ਪੰਜਾਬੀ ਦਾ ਸ਼ਾਇਦ
ਸ਼ਨੀਵਾਰ ਛੁੱਟੀ ਹੁੰਦੀ ਹੈ।
ਆਏ ਆਏ ਚਾ
ਗਾਇਜ਼ ਮੇਰੀ ਮੇਰੀ ਜੌਬ ਸਭ ਤੋਂ ਘੈਂਟ ਹੈ। ਹਰ ਸ਼ਨੀਵਾਰ ਐਤਵਾਰ ਮੈਨੂੰ ਛੁੱਟੀ ਹੁੰਦੀ।
ਚਾਈ ਨਹੀਂ ਉਤਰਦਾ ਕੁੜੀ ਦਾ ਛੁੱਟੀ ਦਾ।
ਠੀਕ ਹੈ ਪੰਜ ਦਿਨ ਮੈਂ ਕੰਮ ਕਰਨਾ ਹੁੰਦਾ। 11 ਵਜੇ ਮੈਂ ਘਰੋਂ ਜਾਂਦੀ ਆ 5 ਵਜੇ ਆ ਜਾਂਦੀ ਆ। ਆਹਾ ਹਾ ਨਜ਼ਾਰੇ ਆਪਣੇ ਕੰਮ ਦੇ। ਸਹੀ ਗੱਲ ਹੈ ਇਹ ਜਿਹਾ ਕੰਮ ਸਿੱਖੋ ਇਹ ਜਿਹਾ ਕੰਮ ਕਰੋ।
ਓਹੋ।
ਵੀ 2 ਘੰਟੇ ਕੰਮ ਕਰੋ ਤੇ ਬਾਕੀ ਸਾਰਾ ਦਿਨ ਵਿਹਲੇ।
ਪੈਸਾ ਹੀ ਪੈਸਾ ਡਾਲਰ ਹੀ ਡਾਲਰ ਪੈਸਾ ਪੈਸਾ ਡਾਲਰ ਹੀ ਡਾਲਰ ਪੈਸਾ ਹੀ ਪੈਸਾ।
ਡਾਲਰ ਹੀ ਡਾਲਰ ਪਾਪਾ ਅੱਜ ਹੱਸਣ ਲੱਗ ਗਏ ਪਾਪਾ ਕਹਿੰਦੇ ਮੈਨੂੰ ਕਿਸੇ ਫੋਨ ਆਇਆ ਹੋਣਾ ਕੋਈ ਪਾਪਾ ਦੀ ਗੱਲ ਨੌਨ ਚ ਕਹਿੰਦੇ ਵੀ ਤੁਸੀਂ ਕੰਟਰੀ ਚੇਂਜ ਕਰ ਲਓ ਹੋਰ ਕਿਤੇ ਆ ਜਾਓ ਹੁਣ। ਪਾਪਾ ਕਹਿੰਦੇ ਨਹੀਂ ਨਹੀਂ ਮੈਂ ਤਾਂ ਇੰਡੀਆ ਹੀ ਜਾਊਂ ਹੁਣ ਕਮਾਊਂ ਤਾਂ ਅਮਰੀਕਾ ਦੇ ਡਾਲਰ ਪਰ ਘਰੇ ਜਾ ਕੇ। ਪਰ ਕਮਾਊਂ ਘਰੇ ਜਾ ਕੇ। ਮੈਂ ਕਿਹਾ ਠੀਕ ਆ ਆਜੋ ਆਜੋ। ਮੈਂ ਕਿਹਾ ਜਦ ਤੁਸੀਂ ਆ ਕੇ ਵੀਡੀਓ ਤਾਂ ਬਣਾਇਆ ਕਰੋਗੇ ਨਾ ਕਹਿੰਦੇ ਹਾਂ ਹਾਂ ਮੈਂ ਪੂਰਾ ਟ੍ਰੇਨਡ ਹੋ ਕੇ ਆਉਣਾ ਵਾ।
ਫੋਨ ਚੱਕ ਕੇ ਲੱਗ ਜਾ ਕਰ ਭਾਪੇ ਨੂੰ ਕਹਿ।
ਪਾਪਾ ਨੇ ਫੋਨ ਹੀ ਤਾਂ ਲਿਆ ਵਾ।
ਆਹੋ।
ਲੈ ਲਿਆ?
ਕਿਹੜਾ?
ਹਾਂ
15 15
16 Pro Max ਹਾਂ
ਹੈ 16 ਸੀਰੀਅਸਲੀ
ਹਾਂ
ਕਿਉਂ ਅਸੀਂ ਐਵੇਂ ਹੀ ਤੁਰੇ ਫਿਰਦੇ ਹਾਂ।
ਮੰਮਾ ਉਹ ਫੋਨ ਦੇ ਦੇ ਗੱਪੇ ਖਾ ਕੇ ਆ ਰਹੇ ਹਾਂ
ਹਾਂ। ਹੁਣ ਕਿੱਥੇ ਜਾਣਾ ਗੱਪੇ ਖਾਣ?
ਆਂਦੀ ਉਹ ਗਲੀ ਚ ਹੈਗਾ ਵਾ ਭਾਈ ਉਹ।
ਕਿਹੜੀ ਗਲੀ 'ਚ?
ਆਪਣੀ ਗਲੀ ਚ ਆਇਆ ਵਾ।
ਬਿ- ਬਿੰਦਰ ਮਾਸੀ ਬਿੰਦਰ ਮਾਸੀ ਘਰ ਕੋ।
ਜਾਂ ਖਾਓ ਤੁਸੀਂ ਮੈਂ ਦਿੰਨੀ ਆ ਪੈਸੇ। ਜਦੋਂ ਆਪਣੇ ਗੇਟ 'ਚ ਆ ਗਿਆ।
ਇੱਥੇ ਨਹੀਂ ਆਂਦਾਗਾ ਉਹ।
ਇੱਥੇ ਨਹੀਂ ਆਣਾ ਉੱਥੇ ਹੀ ਮੁੜ ਜਾਣਾ।
ਉਹਨੇ ਉੱਥੇ ਹੀ ਮੁੜ ਜਾਣਾ ਉਹਨੇ।
ਰਹਿਣ ਤੋਂ ਫਿਰ ਕੱਲ ਖਾ ਲਿਓ।
ਐਵੇਂ ਆਪਦੇ ਵਾਲੇ ਤਾਂ ਭੱਜ ਲੈ ਜਾਂਦਾ ਨਾ।
ਬਿੰਦਰ ਬਿੰਦਰ ਮਾਸੀ ਦੇ ਫੋਨ ਤੋਂ ਨਾ ਮੈਨੂੰ ਸਕੈਨਰ ਭੇਜ ਦਿਓ ਉੱਥੇ ਖੜ ਕੇ ਜਾ ਖਾ ਲਾ।
ਦੀਦੀ ਵੀ ਉੱਥੇ ਨੇ ਮੋਦੇ ਸੀ ਅੰਦਰ ਤੇ ਦੀਦੀ ਤੇ ਆ ਲੈ ਵੀ ਚਲੀਏ।
ਹਾਂ ਭੇਜ ਦੀ ਜਾ ਖਾ ਲਓ।
ਰੀਤੇ ਮੇਰੇ ਲਈ ਟਿੱਕੀ ਪੈਕ ਕਰਾ ਲਈ।
ਹਾਂਜੀ।
ਟੱਟੀ ਪੈਕ ਕਰਾ ਲਈ।
ਟਿੱਕੀ ਗੰਦੀ ਮੰਮੀ।
ਯਾਰ ਕੀ ਕਰੀਏ ਨਹੀਂ
ਕਿਆ ਵਾ
ਇਹਨੇ ਕਿਹਾ ਨਾ
ਮੈਂ ਨੀਂਦ ਆਂਦੀ ਲੱਗਦੀ ਆ ਮੈਂ ਅੱਖਾਂ ਤੋਂ
ਮੈਨੂੰ ਕੀ ਪਤਾ ਬਹੁਤ 4 ਵਜੇ ਦਾ ਉੱਠਿਆ ਤੂੰ ਅੱਖਾਂ
ਅੱਖਾਂ ਦੇਖੋ ਅੱਖਾਂ
ਮਤਲਬ ਕੋਈ
ਤਾਂ ਐਂ ਲੱਗਦਾ ਜਿਵੇਂ ਕੁਛ ਖਾਦਾ ਹੁੰਦਾ ਵਾ ਗੋਲੀ ਵੱਟ ਕੇ ਖਾਧੀ ਹੈ
ਮੈਂ ਮੈਂ ਮਨਵੀਰ ਨੂੰ ਕਿ ਗੋਲੀ ਵੱਟ ਕਹਿੰਦਾ ਕਿੰਨੀ ਵੱਟ
ਅੱਜ ਤੋੜ ਤੋਂ ਤੋੜ ਤੋਂ ਵੱਟ ਕੇ ਦਿੱਤੀ ਇਹਨੇ ਹੈਂ? ਫਿਰ ਨਸ਼ੇ ਤਾਂ ਜ਼ਿਆਦੇ ਹੋ ਗਏ ਲਫੇੜ ਨਾ ਖਾਲੀ ਨਸ਼ੇ ਦੀ ਤਾਂ ਗੱਲ ਨਾ ਕਰ ਕਰਨੀ ਮੈਂ ਤੇਰਾ ਨਾਸਾਂ ਭੰਨ ਦੂੰ
ਫੇਰ ਹੂੰ ਦੋਸਤ ਨਾ ਮੈਂ ਕੋਈ ਨਸ਼ਾ ਨਹੀਂ ਕਰਦਾ
ਮੈਨੇ ਐਕਟਿੰਗ ਜੀ ਨਾ ਕਰਿਆ ਕਰ ਮੈਂ ਲਫੇੜਾ ਮਾਰ ਮੂੰਹ ਤੇ
ਕੋਈ ਐਕਟਿੰਗ ਨਹੀਂ ਕਰ ਰਿਹਾ ਮੈਂ ਨੀਂਦ ਆਉਂਦੀ ਆ ਨੀਂਦ ਆਉਂਦੀ ਆ
ਕਿਸੇ ਨੇ ਕੁੜੀ ਨਹੀਂ ਦੇਣੀ ਜੀ ਐ ਨਾ ਵਲੌਗ ਬਣਾਇਆ ਕਰ ਚੂਚੂ ਨੇ ਭੱਜ ਜਾਣਾ
ਨਾ ਕੀ ਹੈ
ਹੈਂ ਜਦੀ ਉੱਠ ਖੜਿਆ ਚੂਚੂ ਚੂਚੂ
ਚੂਚੂ ਦੀ ਯਾਦ ਆ ਗਈ
ਨੋਬਲ ਮੁੱਕੀ ਮਰੂ ਨਾਸਾਂ ਤੇ
ਗਾਇਸ ਚੂਚੂ ਸਾਡਾ ਤੁਹਾਨੂੰ ਦਿਖਾ ਦਿੰਨੇ ਆ
ਦਿਖਾਈ ਚੂਚੂ
ਚਾਰ ਪੰਜ ਸਾਲ ਬਾਅਦ
ਦਿਖਾ ਦਿੰਦਾ ਮੈਨੂੰ ਕੀ ਆ ਲੋ ਦੇਖ ਲਓ
ਕਿੰਨੇ ਯਾਰ ਆਪਾਂ ਚੂਚੂ ਕਿੰਨਾ ਲੁਕੋ ਕੇ ਰੱਖਿਆ ਨਾ
ਯੈਸ ਡੋਡਾ ਮਿਸਰੀ ਡੋਡਾ ਮਿਸਰੀ
ਆ ਦੇਖ ਲਓ ਦੋਸਤੋ ਮੇਰਾ ਪਾਪਾ
ਖੜ ਜਾ
ਸਾਈਨ ਸਾਡੇ ਆਉਣ ਦਾ ਸਨਾਤਾ ਜਾਂਦਾ ਛਾਂ ਨੀ ਕਈਆਂ ਨੂੰ ਪੇਚੇ ਪਾਉਣ ਦਾ ਜਵਾਕਾਂ ਵਾਂਗੂ ਚਾਅ ਨੀ ਰਹੇ ਨੇ ਉਹ ਕਸਾਰ।
ਪਾਪੇ ਦਾ ਮੂੰਹ ਹੀ ਪਰੇ ਨੂੰ ਆ
ਹੋ ਲੜਿਆ ਵੀ ਤੇਰੇ ਨਾਲ ਤੇਰੇ ਨਾਲ ਪਿਆਰ ਮਾਏ ਤੂੰ ਹੀ ਮੇਰਾ ਰੱਬ ਬਣੀ ਤੂੰ ਹੀ ਮੇਰਾ ਯਾਰ ਮਾਏ।
ਆ ਜਿੱਦਣ ਤੇਰੇ ਸੱਟ ਲੱਗੀ ਸੀ ਉਦਣ ਦੀ ਹੈ ਨਾ ਜਦੋਂ ਤੇਰਾ ਐਕਸੀਡੈਂਟ ਹੋਇਆ ਸੀ
ਦੋਸਤੋ ਜਿੱਦਣ ਮੇਰਾ ਜਦੋਂ ਮੇਰਾ ਐਕਸੀਡੈਂਟ ਹੋਇਆ ਸੀ ਨਾ ਮੈਂ ਮੇਰੇ ਕੋਲ ਹਾਲੇ ਤੱਕ ਵੀਡੀਓ ਪਈ ਆ ਵੀ ਮੈਂ ਕਿੱਦਾਂ ਡਿੱਗਿਆ ਸੀ ਪਰ ਮੈਂ ਅੱਜ ਤੱਕ ਕਦੀ ਮੰਮਾ ਨੂੰ ਨਹੀਂ ਦਿਖਾਈ ਦਿਖਾਵਾਂ
ਦਿਖਾ।
ਗਾਇਸ ਚਲੋ ਤੁਹਾਨੂੰ ਵੀ ਦਿਖਾਈ ਦਿੰਨੇ ਆ ਫਿਰ
ਨਹੀਂ ਨਹੀਂ ਯਾਰ ਬਹੁਤ ਖਤਰਨਾਕ ਵੀਡੀਓ ਦੇਖ ਕੇ ਰੋਣਾ ਪਿਆ ਬਸ
ਮੈਂ ਮੈਂ ਰੋਣਾ ਹੈ ਤੇਰੇ ਤੂੰ ਆਇਆ ਸੋਚ ਵੀ ਤੇਰੇ ਛਿੱਤਰ ਨਾ ਪੈ ਜਾਣ
ਰੋਣਾ ਪਿਆ ਬਸ ਉਹ ਤਾਂ ਰੋ ਪਏ ਸੀਗੇ
ਮੈਂ ਤਾਂ ਕੋਈ ਨਹੀਂ ਸੀ ਰੋਈ
ਗਿੰਨੀ ਤੂੰ ਦੇਖ ਉਹ ਭੈਣ ਉਹ ਵੱਜੇ ਖਿਲਰ ਗਏ
ਦੇਖੀ ਯਾਰ
ਦਿਖਾਈ ਰੇ
ਚਾਕੀ ਦੋਸਤੋ ਦੇਖੋ ਆ ਗਏ ਉਹ ਵੱਜੇ
ਇਹ ਉਧਰੋਂ ਇੱਧਰ ਕਿਵੇਂ ਆ ਗਏ
ਪਤਾ ਨਹੀਂ ਭੂਤ ਆ ਗਿਆ ਸੀ ਅੱਗੇ ਉਹ ਕਹਿੰਦਾ ਮੇਰੀ ਅੱਖਾਂ ਸਾਹਮਣੇ ਹਨੇਰਾ ਆ ਗਿਆ ਸੀ ਉਹਦੇ ਮੈਂ ਭੱਜ ਗਿਆ ਫੋਨ ਚੱਕਿਆ ਆਪਦਾ ਗਾਇਸ ਮੈਂ ਨਵਾਂ ਨਵਾਂ ਫੋਨ ਲਿੱਤਾ ਸੀ ਉਦੋਂ
ਹਮ ਸੀਆਰ ਚ ਪਾਣੀ ਪਾ ਦੇਣਾ ਸੀ
ਆਹ ਦੇਖੋ ਮੈਂ ਕਿਵੇਂ ਪਤਾ ਹੀ ਨਹੀਂ ਲੱਗਿਆ ਕਿਵੇਂ ਇੱਧਰ ਨੂੰ ਹੋ ਗਏ ਇਹ ਹੋਣੀ ਹੁੰਦੀ ਨਾ ਹੋਈ ਜਾਂਦੀ ਹੁੰਦੀ ਆ ਇਹ ਦੂਜੇ ਅੱਗੇ
ਮੇਰਾ ਜੀ ਕਰਦਾ ਸੀ ਉਦਾਂ ਤੈਨੂੰ ਐਂ ਕਰਕੇ ਕੁੱਟਾਂ ਐਂ ਕਰਕੇ ਚੰਗੀ ਤਰ੍ਹਾਂ ਸਮਾਰ ਕੇ ਕੁੱਟਾਂ ਤੈਨੂੰ ਜੇ ਤੂੰ ਸਿੱਧਾ ਘਰੇ ਆ ਜਾਂਦਾ ਨਾ ਮੈਂ ਉੱਤੋਂ ਡਾਂਗ ਫੇਰਨੀ ਸੀ ਹੋਰ
ਦੋਸਤੋ ਅਮ, ਕਿੱਦਾਂ ਸਿੱਧਾ
ਵੀ ਜਿਹੜਾ ਤੂੰ ਜਸ਼ਨ ਕੇ ਘਰੇ ਜਾ ਕੇ ਬਹਿ ਗਿਆ ਸੀ ਖਨੀ ਮਾਧਵ ਕੇ ਹਾਂ ਜੇ ਤੂੰ ਸਿੱਧਾ ਘਰੇ ਆਉਂਦਾ ਨਾ ਕੁੱਟ ਸੱਟ ਖਾ ਕੇ ਤੇ ਤੇਰੇ ਛਿੱਤਰ ਪਰੇਡ ਹੋਣੀ ਸੀ ਹੋਰ
ਮਾਧਵ ਕੇ। ਹਾਂ। ਦੋਸਤਾ ਚੂਚੂ ਦੇਖ ਲਓ ਆ ਰਿਹਾ ਚੂਚੂ ਤੁਹਾਨੂੰ ਆਪਣਾ ਫੋਨ ਦਿਖਾਈ ਜਾਂਦਾ ਪਰ ਮੈਂ ਕੀ ਦਿਖਾਇਆ ਕੁਝ ਨਹੀਂ ਹੈਗਾ ਚੂਚੂ ਆ ਗੱਲ
ਓਏ
ਗਾਇਸ ਕੱਲਾ ਨਾਮ ਦੇਖੋ ਹੋਰ ਕੁਛ ਨਹੀਂ ਦੇਖਣਾ।
ਗਾਇਸ ਵੀ ਕਹਿੰਦੇ ਹੋਣੇ ਆ ਇਹ ਕੀ ਚੂਚੂ ਚੂਚੂ ਕਰਦੇ ਰਹਿੰਦੇ ਆ ਗਾਇਸ ਸਾਡਾ ਚੂਚੂ ਬਹੁਤ ਚੋਨਾ ਵਾ। ਹਾਂ ਭੈਣ ਜੀ ਨੇ ਸਕੈਨਰ ਭੇਜਤਾ ਤੇ
ਦੋਸਤੋ ਆਹ ਮੇਰੀ ਮੰਮੀ।
ਆਖੇ ਦੁੱਖ ਪਾਲੂ ਤੈਨੂੰ ਨਹੀਂ ਖਾਣਾ।
ਮੇਰੀ ਪੂਤ ਬੁਗੜੀ।
ਕਿੰਨੇ ਪੈਸੇ ਕਹਿੰਦੀ? 50 ਰੁਪਏ ਪਾ ਦੋ ਦੇਖ ਲੈ 20 ਰੁਪਏ ਮੰਨ ਕੇ ਗਈ ਨਾ। ਉੱਥੇ ਜਾ ਕੇ ਕਹਿੰਦੀ 50 ਰੁਪਏ ਪਾ ਦੋ ਦੇਖ ਲੈ ਹੁਣ। ਦੇਖ ਇੱਧਰ ਇੱਧਰ ਦੇਖ ਇੱਧਰ। ਸਕੈਨਰ ਨਾਲ 50 ਰੁਪਏ।
ਕਦੋਂ ਮੈਂ ਨਹੀਂ ਪਾਉਣੇ।
ਖਾ ਕੇ ਭੱਜੋ ਨਹੀਂ ਖਾ ਕੇ ਭੱਜੋ।
ਭੁੱਲ ਪੈ ਜਾਣੇ
ਯਾਰ ਇਹ ਤਾਂ ਮੰਮਾ ਸਨੈਪਾਂ ਬੰਦੀ ਰਹਿੰਦੀ ਜਿਹੜੀ ਤਾਂ ਘਰੇ ਵਾਲਿਆਂ ਨੂੰ ਦੱਸਦਾ ਵਾਂ। ਤਾਂ ਚਲੋ ਦੋਸਤੋ।
ਨਹੀਂ ਉਹਦੇ ਕੋਲ ਫੋਨ ਕਿੱਥੇ ਸਨੈਪ ਵਾਲਾ?
ਨਹੀਂ ਪਾਈ
ਮੈਂ ਸਾਰੇ ਪਾਸਵਰਡ ਚੇਂਜ ਕਰ ਦਿੰਦਾ ਦੋਸਤੋ।
ਚੂਚੂ ਨੇ ਪਾਈ ਸੀਗੀ।
ਨਹੀਂ ਸਨੈਪ ਤਿੰਨ ਫੋਨ ਆ ਤਿੰਨੇ ਘਰੇ ਆ, ਉਹਨੇ ਸਨੈਪ ਵਿਚਾਰੇ ਨੇ ਕਿੱਥੋਂ ਪਾਤੀ ਹੈ?
ਚੂਚੂ ਨੇ ਆ ਚੂਚੂ ਤੁਹਾਡਾ ਸਨੈਪਾ ਪਾਈ ਜਾਂਦਾ ਵਾ।
ਚੂਚੂ ਨੇ ਚੂਚੂ ਨੇ ਆਲੇ ਫੋਨ ਤੋਂ ਪਾਈ ਸੀਗੀ।
ਫਿਰ ਕੀ ਆ ਪਾ ਲੈਣ ਦੇ ਕੁੜੀਆਂ ਨੂੰ ਨਾ ਐਵੇਂ ਰੋਕੀ ਟੋਕੀ ਜਾਇਆ ਕਰ।
ਹਾਂ
ਉਹ ਮੇਰੀ ਆਈਡੀ ਤੋਂ ਭਾਈ ਆਪਦੀ ਆਈਡੀ ਤੇ ਜੋ ਮਰਜ਼ੀ ਕਰ
ਜੇ ਰੱਬ ਨਾ ਕਰੇ ਮੈਂ ਮਰ ਵੀ ਗਈ ਨਾ ਕੁੜੀਆਂ ਨੂੰ ਨਹੀਂ ਰੋਕਣਾ ਟੋਕਣਾ ਤੂੰ। ਤੈਨੂੰ ਮੈਂ ਦੱਸਤੀ ਗੱਲ ਆਉਣ ਵਾਲੇ ਸਮੇਂ 'ਚ ਕਦੇ ਵੀ। ਆ ਬੰਦ ਕਰ ਤੈਨੂੰ ਗੱਲ ਦੱਸਾਂ ਇੱਕ।
ਵਲੌਗ ਚ ਹੀ?
ਨਹੀਂ।
ਤਾਂ ਚਲੋ ਦੋਸਤੋ ਤੁਹਾਨੂੰ ਮਿਲਦੇ ਆਪਾਂ ਰੁੱਕ ਕੇ।
ਵਲੌਗ ਬੰਦ।
ਤਾਂ ਦੋਸਤੋ ਆਪਣਾ ਕੀ ਕਹਿ ਸਕਦੇ ਆਪਾਂ ਕੀ ਕਰੀਏ ਆਪਾਂ ਕੀ ਕਰੀਏ ਮੈਂ ਤੁਸੀਂ
ਕੀ ਕਰਨ ਲੱਗ ਜਾਂਦਾ ਵਾ ਹੋਰ ਹੀ ਲੁੱਤ ਲੂਤ ਲੂਤ
ਫਰਕ ਕਰਿਓ ਯਾਰ ਬੜੀ ਖੁਰਕੋਰੀ ਉੱਥੇ ਜ਼ਖਮਾਂ ਤੇ ਬੜੇ ਦਰਦ ਕੋਈ ਨਾ ਕਰ ਦਰਦ ਹੁੰਦੀ ਆ।
ਮੈਂ ਨਹੀਂ ਲਹੂ ਜਾਂ ਨਿਕਲੂਗਾ ਫੇਰ।
ਉੱਪਰ ਕਰੋ ਉੱਪਰ ਉੱਪਰ ਉੱਪਰ।
ਦੇਖੀ ਜਦੋਂ ਖਾਰਸ਼ ਹੁੰਦੀ ਹੈ ਨਾ ਫਿਰ ਪਤਾ ਕੀ ਹੁੰਦੀ ਹੈ ਕਿਵੇਂ ਹੁੰਦਾ ਵਾ ਤੇਰੇ ਤੈਨੂੰ ਫੀਲਿੰਗ ਦੇਖਿਓ ਗਾਈ ਤੁਸੀਂ ਵੀ ਦੇਖ ਤੁਸੀਂ ਵੀ ਗਾਇਸ ਇਦਾਂ ਹੀ ਕਰਦੇ ਹੋ ਆ ਦੇਖਿਓ ਦੇਖਿਓ
ਇਹ ਤਾਂ ਉੱਠੀ ਉੱਠੀ ਉੱਠ ਉੱਠ ਫੜ ਲੈ। ਓਏ ਇੱਕ ਮਿੰਟ ਮੈਂ ਅੱਗੋਂ ਨੰਗੂ ਹੋ ਗਿਆ।
ਉਹ ਨੰਗੂ ਹੋ ਗਿਆ ਫਿਰ ਕੀ ਆ ਆ ਦੇਖਿਓ ਪਤਾ ਕਿਵੇਂ ਹੁੰਦੀ ਆ ਖਾਰਸ਼ ਇੱਧਰ ਦੇਖਿਓ।
ਹਾਂ
ਹਾਂ ਥੋੜਾ ਉਧਰ ਨੂੰ ਥੋੜਾ ਉਧਰ।
ਇੱਧਰ ਨੂੰ ਇੱਧਰ ਨੂੰ।
ਥੱਲੇ ਨੂੰ ਉੱਪਰ ਜਿੱਥੇ ਪਹਿਲਾਂ ਕਰਦਾ ਸੀ ਉੱਥੇ ਮਾੜਾ ਜਿਹਾ ਉੱਪਰ।
ਆ ਥੱਲੇ ਥੱਲੇ ਨੂੰ। ਜਿੱਥੇ ਪਹਿਲਾਂ ਕਰਦਾ ਸੀ ਉੱਥੇ। ਤੁਸੀਂ ਵੀ ਏਦਾਂ ਹੀ ਹਾਂ ਹਾਂ।
ਬਿਲਕੁਲ ਵਿਚਾਲੇ ਉੱਪਰ ਉੱਪਰ ਹੋਰ ਉੱਪਰ ਹੋਰ ਵਿਚਾਲੇ ਵਿਚਾਲੇ ਵਿਚਾਲੇ।
ਉੱਪਰ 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 ਉੱਪਰ।
ਹਾਏ ਹਾਏ ਮਰ ਗਿਆ ਮਰ ਗਿਆ।
ਮਰ ਕਿਉਂ
ਬਾਹਰ ਕਰ ਗਿਆ
ਹਾਏ ਮਰ ਗਿਆ
ਇੱਥੇ
ਇੱਥੇ ਇੱਥੇ।
ਥੱਲੇ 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 ਬਿਲਕੁਲ ਥੱਲੇ ਬਿਲਕੁਲ ਥੱਲੇ।
ਤੁਸੀਂ ਵੀ ਏਦਾਂ ਹੀ ਕਰਦੇ ਹੋ। ਇਹ ਹਰੇਕ ਦੀ ਫੀਲਿੰਗ ਏਦਾਂ ਹੁੰਦੀ ਜਦੋਂ ਖਾਰਸ਼ ਕਰਨ ਲੱਗਦੇ ਨਾ ਇੱਥੇ ਨਹੀਂ ਇੱਥੇ ਓਏ ਇੱਥੇ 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 ਆਇਓ ਇੱਧਰ ਨੂੰ ਮੋਢੇ ਖੱਬੇ ਪਾਸੇ ਖੱਬੇ ਸੱਜੇ ਪਾਸੇ ਸੱਜੇ ਪਾਸੇ।
ਇੱਧਰ ਦੇ ਪਾਸੇ। ਹਾਂ! ਕੀ ਹੋਇਆ ਭਲਾ?
ਕੀ ਹੋਇਆ?
ਫੜਸੀ ਤੇ ਹੱਥ ਲੱਗ ਗਿਆ ਸੀ ਮੈਂ ਵੱਜ ਗਿਆ।
ਫਿੰਸੀ ਦਾ 9 ਵੱਜਿਆ।
ਫਿਰ
ਤੁਹਾਨੂੰ ਮੈਂ ਇੱਕ ਚੀਜ਼ ਖਾਵਾਂ ਮੇਰੀ ਬਿਨਾ ਪੱਗ ਲਾਏ ਨਾ ਆ ਤਾਰ ਉਤਰਵਾ ਮੇਰੇ ਨਾਲ।
ਹੂੰ
ਇੱਧਰ ਹੀ ਹੋਣਾ ਇੱਧਰ।
ਮੈਂ ਤਾਰੋ ਤਾਰ ਦੋ ਨਾ ਹੁਣ ਤਾਰ ਕਿੱਥੋਂ ਕੋਠੇ ਤੋਂ ਤਾਰ
ਮੰਮੀ ਫਸ ਗਿਆ ਮੰਮੀ।
ਨਹੀਂ ਮੈਨੂੰ ਐਕਸਪੀਰੀਅੰਸ ਬਹੁਤ ਆ ਆ ਚੱਕ।
ਮੈਨੂੰ ਚਾਹ ਦੀ ਚਾਹ ਦੀ
ਉਤਰ ਗਈ ਨਾ।
ਹੂੰ ਕਿੱਥੇ ਸੀ
ਕੀ ਦਿਖਾਉਣਾ ਸੀ? ਆ ਦੇ। ਆ ਦੇ।
ਲਹੂ ਦੇ ਦਾਗ ਤਾਂ।
ਨਹੀਂ ਉਹ ਦੰਦੀ ਦੇ ਦਾਗ ਹੈ।
ਹਮ।
ਕਿਹਨੇ ਵੱਡੀ?
ਕੌਣ ਵੜਦਾ ਮੇਰੇ ਦੰਦੀ
ਲੈ।
ਹੈ ਦਰਦ ਹੁੰਦੀ ਐ।
ਸੱਚੀ?
ਹਾਂ।
ਕੋਈ ਨਾ। ਚੂਚੂ ਆ ਜਾ ਸਵੇਰੇ ਤੇਰੀ ਮੈਂ ਲਾਉਂ ਕਲਾਸ ਚੂਚੂ। ਦੰਦਾਂ 'ਚ ਜ਼ਹਿਰ ਹੁੰਦਾ ਵਾ। ਕੀ ਦੇਖੀ?
ਹੋਰ ਕੀ ਆ?
ਚੂਚੂ ਦੀ ਸਾਈਡ ਲੈਣਾ ਮੈਂ ਤਾਂ ਕੁੱਟੂ ਚੂਚੂ ਨੂੰ ਸਵੇਰੇ।
ਹਾਂ। ਐਵੇਂ ਕਿਉਂ ਕੁੱਟਣਾ
ਮੰਮੀ ਆਪਾਂ ਦੋਨੇ ਕੁੱਟਾਂਗੇ।
ਸਵੇਰੇ ਚੂਚੂ ਦੇ ਕੁੱਟ ਪੈਣੀ ਆ
ਦੋਨੇ ਕੁੱਟਾਂਗੇ ਦੋਨੇ।
ਰਹਿਣਾ ਰਹਿਣਾ ਘਰੇ?
ਚੂਚੂ ਸਵੇਰੇ ਤੇਰੇ ਕੁੱਟ ਪੈਣੀ ਆ। ਕਿਨੇ?
ਤੁਸੀਂ?
ਕਿਉਂ
ਉਹ ਦਰਦ ਕਿਹੜਾ ਹੁੰਦੀ ਆ?
ਹਮ।
ਐਵੇਂ ਉਹ ਤੋਂ ਹੋ ਗਿਆ।
ਲੈ ਮੰਮੀ ਪਰਾ ਕਰੇ ਪਰਾ ਕਰੇ।
ਆ ਡੱਡੂ ਜਿਹਾ ਤਾਂ ਬਣਿਆ ਪਿਆ।
ਉਹ ਉਦਾਂ ਹੀ ਆ ਕੋਈ ਨਾ ਦਰਦ ਨਹੀਂ ਹੁੰਦੀ।
ਆਹ ਡੱਡੂ।
ਅਸੀਂ
ਇੱਕ ਦੀਦੀ ਸੌਰੀ ਇੱਕ ਦੀਦੀ ਦਾ ਕਮੈਂਟ ਆਇਆ ਵਾ ਸੌਰੀ
ਅਸੀਂ ਭੁੱਲ ਗਏ ਸੀ ਨਾ ਤਾਂ ਸੌਰੀ
ਹਾਂ। ਸੋ ਗਾਇਜ਼ ਇੱਕ ਆਪਣੇ ਦੀਦੀ ਨੇ ਪ੍ਰੀਤ ਕੌਰ ਉਹਨਾਂ ਦਾ ਕਮੈਂਟ ਆਇਆ ਹੈ ਵੈਸੇ ਉਹ ਡੇਲੀ ਕਮੈਂਟ ਕਰਦੇ ਆ। ਪਹਿਲੀ ਗੱਲ ਤਾਂ ਬਹੁਤ ਬਹੁਤ thanks ਤੁਹਾਡਾ ਤੇ ਸਾਰੇ ਕਮੈਂਟ ਕਰਿਆ ਕਰੋ ਆਪਾਂ ਸਾਰਿਆਂ ਦਾ ਹੀ ਵੈਸੇ thanks ਸਾਰਿਆਂ ਦਾ ਜਿਹੜੇ ਦੇਖਦੇ ਆ ਕਮੈਂਟ ਨਹੀਂ ਵੀ ਕਰਦੇਗੇ ਉਹਨਾਂ ਦਾ ਵੀ thank you ਪਰ ਸਾਰੇ ਕਮੈਂਟ ਕਰਿਆ ਕਰੋ ਆਪਾਂ ਸਾਰਿਆਂ ਦੇ ਕਮੈਂਟਾਂ ਦਾ ਰਿਪਲਾਈ ਰਿਪਲਾਈ ਕਰਿਆ ਕਰਾਂਗੇ।
ਧੰਨਵਾਦ ਤੁਹਾਡਾ ਜੀ।
ਤੇ ਤੁਸੀਂ ਸਾਨੂੰ ਕੁਝ ਵੀ ਆਪਣੇ ਦਿਲ ਦੀ ਗੱਲ ਪੁੱਛਣੀ ਚਾਹੁੰਦੇ ਹੋ ਸਾਡਾ ਵਲੌਗ ਕਿਵੇਂ ਲੱਗਦਾ ਵਧੀਆ ਲੱਗਦਾ ਜਾਂ ਨਹੀਂ ਲੱਗਦਾ ਇਹ ਵੀ ਦੱਸ ਦਿਓ ਚਲੋ ਕੋਈ ਨਾ ਸਾਡਾ ਦਿਲ ਬਹੁਤ ਵੱਡਾ ਹੈ ਜੇ ਕੋਈ ਘਟੀਆ ਵੀ ਕਹਿ ਦੂਗਾ ਤਾਂ ਵੀ ਅਸੀਂ ਸੁਣ ਲਾਂਗੇ।
ਜਸਟ ਇੱਕ ਗੱਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰਿਪਲਾਈ ਐਡ ਕਰੋ ਗਿਆ
ਉਹੀ ਅੜ ਗਿਆ ਸੀ ਰ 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 ਪਾ ਹੋ ਗਈ ਸੀਗੀ। ਚੱਲ
ਰਾ ਬਰਾ ਬਲਾਈ ਰੱਖਦੀ ਹੋਈ ਕਹਾਣ ਦੀ ਕੁੜੀ।
ਅਸੀਂ ਗੰਦੇ ਆ
ਚੁੱਪ ਕਰ ਜੋ।
ਅੱਛਾ
ਮੈਂ ਲੱਫੜ ਮਾਰਨਾ ਵਿੱਚ ਹੋਰ ਹੀ ਬਕਵਾਸ ਕਰਨ ਲੱਗ ਜਾਂਦਾ। ਤਾਂ ਗਾਇਜ਼ ਆਪਾਂ ਉਹਨਾਂ ਦੇ ਕਮੈਂਟ ਦਾ ਰਿਪਲਾਈ ਦਿਆ ਕਰਾਂਗੇ ਜਿਹੜੇ ਜਿਹੜੇ ਵੀ ਕਰਿਆ ਕਰਨਗੇ ਆਪਾਂ ਨੂੰ ਕਮੈਂਟ ਸਾਰਿਆਂ ਦਾ ਰਿਪਲਾਈ ਕਰਾਂਗੇ। ਤੇ ਤੁਸੀਂ ਮੈਂ ਜਿਨ੍ਹਾਂ ਨੇ ਹੁਣ ਕਮੈਂਟ ਕਰਿਆ ਹੈ ਕਿ ਤੁਸੀਂ ਹੋਮ ਟੂਰ ਵਲੌਗ ਬਣਾਓ ਘਰ ਤਾਂ ਸਾਡਾ ਛੋਟਾ ਜਿਹਾ ਹੀ ਹੈ। ਤੇ ਚਲੋ ਕੋਈ ਨਾ ਜਿੱਡਾ ਕ ਆਪਾਂ ਨੂੰ ਮਾਲਕ ਨੇ ਬਖਸ਼ਿਆ ਹੈ ਛੱਤ ਆਪਣੀ ਹੈ ਰਹਿਣ ਨੂੰ ਇੰਨਾ ਹੀ ਪ੍ਰਮਾਤਮਾ ਦਾ ਬਹੁਤ ਬਹੁਤ thanks ਕਿਉਂਕਿ ਇੰਟਰਵਿਊ ਤਾਂ ਮੇਰੀ ਸਾਰਿਆਂ ਨੇ ਦੇਖੀ ਹੋਈ ਆ ਕਿ ਪਹਿਲਾਂ ਅਸੀਂ ਜਦੋਂ ਮੈਂ ਮੈਰਿਜ ਹੋ ਕੇ ਵਿਆਹ ਕੇ ਆਈ ਸੀ ਉਦੋਂ ਆਪਾਂ ਰੈਂਟ ਤੇ ਰਹਿੰਦੇ ਸੀ। ਹੁਣ ਆਪਣੇ ਕੋਲ ਬੇਸ਼ੱਕ ਛੋਟਾ ਘਰ ਹੈ ਪਰ ਮਾਲਕ ਦਾ ਦਿੱਤਾ ਬਹੁਤ ਕੁਝ ਹੈ ਠੀਕ ਹੈ। ਜਿੱਥੇ ਅਸੀਂ ਰਹਿੰਦੇ ਆ ਇਹ ਛੋਟਾ ਹੈ ਵੱਡੇ ਵੀ ਹੈਗੇ ਆ ਕਦੇ ਮੌਕਾ ਮਿਲਿਆ ਉਹ ਵੀ ਦਿਖਾਵਾਂਗੇ। ਵੱਡੇ ਮਕਾਨ ਹਜੇ ਆਪਾਂ ਉਹ ਆਪਾਂ ਹਜੇ ਰਿਵੀਲ ਨਹੀਂ ਕਰਨੇਗੇ ਦਿਖਾਵਾਂਗੇ ਹੌਲੀ ਹੌਲੀ ਦਿਖਾਵਾਂਗੇ ਠੀਕ ਹੈ।
ਪ੍ਰੋਸੈਸ ਚ
ਅਲੱਗ ਜਿਹੜੇ ਬਣੇ ਹੋਏ ਆ ਉਹ ਸ਼ਹਿਰ ਤੋਂ ਬਾਹਰ ਨੇ। ਵੈਸੇ ਇਹ ਜਿੱਥੇ ਅਸੀਂ ਰਹਿੰਦੇ ਆ ਇਹ ਸ਼ਹਿਰ 'ਚ ਹੈ। ਇਹ ਸਾਡਾ ਛੋਟਾ ਘਰ ਹੈਗਾ ਜੀ, ਵੱਡਾ ਘਰ ਬਾਅਦ 'ਚ ਦਿਖਾਵਾਂਗੇ ਠੀਕ ਹੈ। ਵੱਡਾ ਘਰ ਬਾਅਦ 'ਚ ਦਿਖਾਵਾਂਗੇ ਤੁਹਾਨੂੰ ਛੋਟੇ ਘਰ ਦਾ ਹੋਮ ਟੂਰ ਜ਼ਰੂਰ ਦਿਖਾਵਾਂਗੇ। ਥੋੜੇ ਕੱਲ ਨੂੰ ਆਪਾਂ ਗੇਮਸ ਦਾ ਵਲੌਗ ਬਣਾਉਣਾ ਹੈ ਤੇ ਫਿਰ ਆਪਾਂ ਨੈਕਸਟ ਵਲੌਗ ਬਣਾਵਾਂਗੇ ਹੋਮ ਟੂਰ ਠੀਕ ਹੈ। ਤੇ ਅੱਜ ਦੇ ਵਲੌਗ 'ਚ
ਇੰਨਾ ਹੀ।
ਨਹੀਂ।
ਜੇ ਵਧੀਆ ਲੱਗਾ ਮੈਂ ਕਿਹਾ
ਲਾਈਕ comment and share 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 ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ।
Comment share.
ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਵਲੌਗਸ ਨੂੰ। ਇਦਾਂ ਹੀ ਕਰਦੇ ਰਹੋ। Love you to all bye bye.
ਅੱਛਾ।